ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਸੀਬੀਆਈ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਅਗਲਾ ਪ੍ਰੋਸੀਜਰ ਹੁਣ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਪਰ ਇਸ ਗ੍ਰਿਫਤਾਰੀ ਦੇ ਪਿੱਛੇ ਕਾਰਨ ਕੀ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਰਚਰਨ ਸਿੰਘ ਭੁੱਲਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਹੁਤ ਚੰਗੀ ਛਵੀ ਦੇ ਮਾਲਕ ਹਰਚਰਨ ਸਿੰਘ ਭੁੱਲਰ ਦੱਸੇ ਜਾਂਦੇ ਹੈ। ਇੱਕ ਵਧੀਆ ਹਿਸਟਰੀ, ਇੱਕ ਵਧੀਆ ਇਤਿਹਾਸ ਦੇ ਮਾਲਕ ਦੱਸੇ ਜਾਂਦੇ ਆ। ਮੇਰੇ ਨਾਲ ਭੁਪਿੰਦਰ ਸਿੰਘ ਗੋਤਰਾ ਹੁਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੋਤਰਾ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, Harcharan Singh Bhullar D I G Ropar range ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਵੱਡੀ ਕਾਰਵਾਈ ਕਹੀ ਜਾ ਸਕਦੀ ਹੈ। ਉਹਨਾਂ ਦੇ ਉੱਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲੱਗਦੇ ਪਏ ਹੈ, ਪਰ ਇੱਕ ਚੰਗੀ ਛਵੀ ਦੇ ਮਾਲਕ ਦੱਸੇ ਜਾਂਦੇ ਆ ਹਰਚਰਨ ਸਿੰਘ ਭੁੱਲਰ। ਹੁਣ ਤੱਕ ਉਹਨਾਂ ਦੀ ਉਹਨਾਂ ਦੇ ਬਾਰੇ ਜਿੱਥੇ ਵੀ ਸੁਣਿਆ, ਬਹੁਤ ਚੰਗੀ ਛਵੀ ਦੇ ਮਾਲਕ ਦੱਸੇ ਜਾ ਰਹੇ ਹੈ। ਇਹ ਗ੍ਰਿਫਤਾਰੀ ਹੋਈ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਚੰਗੀ ਛਵੀ ਕਹਿਣ ਨੂੰ ਤੇ ਔਨ ਗਰਾਊਂਡ ਤੁਸੀਂ ਹੁਣ ਦੇਖ ਹੀ ਲਈ ਹੈ। ਇੱਕ ਇਹ ਤੇ ਆਪਾਂ ਕਹਿ ਦਿਆਂਗੇ ਵੀ ਜਿਹਦਾ ਪਿਛਲਾ ਜਿਹੜਾ ਆਪਾਂ ਬੈਕਗ੍ਰਾਉਂਡ ਵਧੀਆ ਸੀ, ਇੱਕ ਬਹੁਤ ਵਧੀਆ ਅਫਸਰ ਡੀਜੀਪੀ ਸਾਹਿਬ ਮਹਿਲ ਸਿੰਘ ਭੁੱਲਰ ਦੇ ਬੇਟੇ ਸੀ, ਉਹਨਾਂ ਦੀ ਛਵੀ ਆਪਾਂ ਬਹੁਤ ਵਧੀਆ ਕਹਿ ਸਕਦੇ ਹਾਂ। ਬਹੁਤ ਹੀ ਓਨੈਸਟ ਸੀ ਅਫਸਰ ਰਹੇ ਸਾਡੇ। ਅੱਜ ਤੱਕ ਕੋਈ ਬੰਦਾ ਉਂਗਲ ਖੜੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਉਸ ਬੰਦੇ ਨੇ ਸਾਡੇ ਨਾਲ ਨਜਾਇਜ਼ ਕੀਤੀ ਹੈ। ਕਿਸੇ ਵੀ ਮੁਲਾਜ਼ਮ ਨਾਲ, ਈਵਨ ਕਿ ਲੋਅਰ ਰੈਂਕ ਤੋਂ ਲੈ ਕੇ ਉੱਪਰ ਤੱਕ ਕਿਸੇ ਨਾਲ ਮੁਲਾਜ਼ਮ ਨਾਲ ਮਾੜਾ ਕੀਤਾ ਹੈ ਜਾਂ ਕਿਸੇ ਨਾਲ ਧੱਕਾ ਕੀਤਾ ਹੈ, ਜੋ ਵੀ ਜਿੱਦਾਂ ਕੋਈ ਸਹਿਮਤ ਸੀ ਉਦਾਂ ਕੀਤਾ। ਇੱਥੇ ਪੀਏਪੀ ਚ ਰਹਿ ਕੇ ਦੇਖੋ, ਪੀਏਪੀ ਦੇ ਕਿੱਡੀਆਂ ਵਧੀਆ ਗਰਾਊਂਡਾਂ ਬਣਾਤੀਆਂ, ਕਿੰਨੇ ਸੋਹਣੇ ਬਹਿਣ ਨੂੰ ਮੈਰਿਜ ਪੈਲੇਸ ਅੰਦਰ ਬਣਾਤੇ, ਕਿੰਨਾ ਕੁਝ ਸਟੋਰ, ਸਾਰਾ ਕੁਝ ਉਹਨਾਂ ਦੇ ਫਾਦਰ ਨੇ ਬਣਾਇਆ। ਔਰ ਫਾਦਰ ਨੇ ਬਣਾਉਣ ਤੋਂ ਬਾਅਦ ਇਹ ਭਰਤੀ ਪੀਪੀਐਸ ਹੋਣ ਤੋਂ ਬਾਅਦ ਮੇਰੇ ਹਿਸਾਬ ਨਾਲ ਦੋ ਹਜ਼ਾਰ ਸੱਤ 'ਚ ਆਈਪੀਐਸ ਬਣੇ, ਉਦੋਂ ਵੀ ਮੇਰੇ ਹਿਸਾਬ ਉਹਨਾਂ ਨੇ ਕਹਿਣ ਤੇ ਇਹਨਾਂ ਨੂੰ ਆਈਪੀਐਸ ਬਣਾਤਾ। ਪਰ ਆਈਪੀਐਸ ਬਣਨ ਤੋਂ ਬਾਅਦ ਜਿਹੜਾ ਹੁਣ ਇਹੋ ਜਿਹਾ ਕੰਮ, ਇਸ ਤੋਂ ਪਹਿਲਾਂ ਇਹ ਸੰਗਰੂਰ ਏਰੀਆ ਦਾ ਵੀ ਰੌਲਾ ਪੈਂਦਾ ਸੀ, ਕੋਈ ਸ਼ਰਾਬ ਦੇ ਵਪਾਰੀ ਸੀ, ਕੋਈ ਜਨਾਨੀਆਂ ਦਾ ਰੌਲਾ ਸੀ, ਉੱਥੇ ਵੀ ਕੋਈ ਮਾੜੀ ਛਵੀ ਦਾ ਰੌਲਾ ਪੈਂਦਾ ਸੀ। ਜਦੋਂ ਇਹ ਰੋਪੜ ਡੀਆਈਜੀ ਸੀ, ਉੱਥੇ ਜੀਰਕਪੁਰ ਦੀ ਕੋਈ ਲੇਡੀ ਸੀ, ਉਹਦਾ ਨਾਂ ਬਾਠ ਸੀ, ਮਗਰ ਲੱਗਾ ਨਾਮ ਮੈਨੂੰ ਹੁਣ ਪੂਰਾ ਭੁੱਲ ਗਿਆ। ਉਹਨੇ ਵੀ ਇਹਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਾਇਆ ਸੀ। ਹਾਈ ਕੋਰਟ ਨੇ ਆਰਡਰ ਕੀਤੇ ਸੀ, ਇਹ ਇੰਨਾ ਕੁ ਹਰਾਸ ਉਸ ਨੂੰ ਬੰਦੀ ਲੇਡੀ ਨੂੰ ਵੀ ਕਰਦਾ ਸੀ ਕਿ ਹਾਈ ਕੋਰਟ ਨੇ ਆਰਡਰ ਕੀਤੇ ਸੀ ਕਿ ਜਦੋਂ ਤੱਕ ਇਹ ਇੱਥੇ ਰਹੇਗਾ, ਇਹ ਜੀਰਕਪੁਰ ਨਹੀਂ ਆਏਗਾ। ਹਾਈ ਕੋਰਟ ਦਾ ਮਤਲਬ ਇੰਨਾ ਕੁ ਇੱਕ ਡੀਆਈਜੀ ਆਈਪੀਐਸ ਰੈਂਕ ਦਾ ਇੰਨਾ ਕੁ ਮਾੜਾ ਹਾਲ ਹੋਇਆ ਹੋਵੇ, ਤੁਸੀਂ ਆਪ ਸੋਚੋ ਕਿ ਜਿਹਨੂੰ ਉੱਥੇ ਇੱਕ ਹਾਈ ਕੋਰਟ ਨੇ ਆਰਡਰ ਕੀਤੇ ਨੇ ਤੂੰ ਇਸ ਏਰੀਏ 'ਚ ਲੱਗਣਾ ਹੀ ਨਹੀਂ, ਤੇ ਫੇਰ ਉਹ ਬੰਦਾ ਵੈਸੇ ਤਾਂ ਮਾੜਾ ਬੰਦਾ, ਜੇ ਕਿਸੇ ਦੀ ਕੋਈ ਇਹੋ ਜਿਹੀ ਕੰਪਲੇਂਟ ਹੈ ਨਾ, ਉਹ ਵੈਸੇ ਹੀ ਬਦਲੀ ਕਰਾ ਜਾਂਦਾ, ਯਾਰ ਛੱਡ ਪਰਾਂ, ਸਾਡੀ ਇਹੋ ਜਿਹੀ ਕੰਪਲੇਂਟ ਹੋਈ ਹੈ। ਇਹਦਾ ਮਤਲਬ ਤੇ ਵੇਰ ਕੇ ਹੁਣ ਆਹ ਜਿਹੜਾ ਜਿਹੜਾ ਬੰਦਾ ਹੋਇਆ ਉੱਥੇ ਆ, ਮੈਨੂੰ ਉਹਦਾ ਪਤਾ ਬੱਤਾ ਬੱਤਾ ਕਾਸ਼ ਬੱਤਾ ਕੋਈ, ਇਹ ਚਾਰ ਪੰਜ ਬੰਦੇ ਨੇ ਜਿਹੜੇ ਸਕ੍ਰੈਪ ਉੱਥੇ ਸਕ੍ਰੈਪ ਦੇ ਵਪਾਰੀ ਨੇ। ਇਹ ਮੈਨੂੰ ਜੋ ਪਤਾ ਲੱਗਾ ਵੀ ਪੰਜ ਪੰਜ ਲੱਖ ਰੁਪਈਆ ਇਹਨਾਂ ਕੋਲੋਂ ਪਹਿਲਾਂ ਦਿੰਦੇ ਸੀ ਉਹ, ਹੁਣ ਇਹਨੇ ਉਹੀ ਗੱਲ ਵੀ ਦੀਵਾਲੀ ਦਾ ਕਿਹਾ ਹੋਣਾ ਵੀ ਹੁਣ ਤੁਸੀਂ ਦਸ ਲੱਖ ਦਾ ਰੁਪਈਆ ਦਿਓ।
ਅੱਛਾ।
ਫਿਰ ਉਹ ਉਹਨਾਂ ਨੇ ਵੀ ਪੱਕਾ ਬੰਦੋਬਸਤ ਕਰਕੇ, ਕਿਉਂਕਿ ਸੀਬੀਆਈ ਨੇ ਕਿਹੜਾ ਡਾਇਰੈਕਟ ਚੁੱਕਣਾ ਸੀ, ਆਫਟਰ ਉਹਨਾਂ ਕੋਲ ਰੇਂਜ ਤੇ ਬਣਾਈ, ਪੰਜਾਬ 'ਚ ਚੁੱਕਣਾ ਔਖਾ ਸੀ, ਉਹਨਾਂ ਫਿਰ ਚੰਡੀਗੜ੍ਹ ਦੀ ਰੇਂਜ ਬਣਾ ਲਈ ਵੀ ਚੰਡੀਗੜ੍ਹ ਜਦੋਂ ਕਿਤੇ ਆਏਗਾ ਉਦੋਂ ਨਾਲ ਫੜ ਲਾਂਗੇ। ਉਹਨਾਂ ਨੇ ਵੀ ਤਰੀਕੇ ਨਾਲ, ਕਿਉਂਕਿ ਆਫਟਰ ਆਲ ਜਦੋਂ ਕਿਸੇ ਬੰਦੇ ਨੂੰ ਪਤਾ ਹੀ ਹੈ ਵੀ ਇਹਦਾ ਹੁਣ ਅੰਤ ਆ ਗਿਆ ਕਿਸੇ ਚੀਜ਼ ਦਾ, ਹਰ ਚੀਜ਼ ਦਾ ਕਿਸੇ ਦਾ ਅੰਤ ਤੇ ਹੁੰਦਾ ਯਾਰ। ਕਰਪਸ਼ਨ ਵੀ ਕਰਨੀ ਤੁਸੀਂ ਕੋਲ ਲਿਮਟ ਤੇ ਹੈ ਭਈ ਤੁਸੀਂ ਬਿਲਕੁਲ ਹੀ ਕਹਿ ਦੋ ਵੀ ਲੁੱਟ ਲਈਏ ਬੰਦੇ ਨੂੰ, ਮਾਰ ਹੀ ਦਈਏ, ਜਾਂ ਬੰਦਾ ਉਹ ਗੱਲ ਬੰਦਾ ਕਹਿੰਦਾ ਯਾਰ ਹੁਣ ਪੰਗਾ ਤੇ ਲਿਆ ਹੀ ਹੈ, ਇਸ ਤੱਕ ਤੇ ਆਉਣਾ ਹੀ ਹੈ। ਉਹ ਇਹਨਾਂ ਚੀਜ਼ਾਂ ਕਰਕੇ ਉਹਨਾਂ ਨੇ ਫਿਰ ਇਹ ਤਾਂ ਕਰਨਾ ਹੀ ਸੀ। ਪਰ ਮੈਂ ਗੱਲ ਕਰਦਾ ਵੀ ਬਹੁਤਾ ਵਧੀਆ ਕਰੈਕਟਰ ਨਹੀਂ, ਜਿੰਨਾ ਕੁ ਫਾਦਰ ਦਾ ਵਧੀਆ ਕਰੈਕਟਰ ਸੀ ਨਾ, ਜਿੰਨਾ ਕੁ ਕਹਿ ਦਈਏ ਝੂਠ ਬੋਲੀਏ ਵਧੀਆ ਦਾ, ਤੇ ਉਨਾ ਹੀ ਕਿ ਮੈਂ ਕਹਿਣਾ ਇਹਦਾ ਬੈਡ ਕਰੈਕਟਰ ਕਹਿ ਦਈਏ ਆਪਾਂ, ਜੋ ਸਾਰਾ ਸਾਹਿਬ ਸਭ ਕੁਝ ਸਾਹਮਣੇ ਹੈ।
ਠੀਕ।
ਉਹ ਜਿੰਨਾ ਝੂ ਮਾੜੇ ਕਹਿਣ ਵਾਲੇ ਝੂਠ ਬੋਲੀ ਉਹ ਵੀ ਠੀਕ, ਤੇ ਜਿੰਨਾ ਚੰਗੇ ਕਹਿਣ ਵਾਸਤੇ ਬੋਲੀ, ਮਤਲਬ ਓਵਰਆਲ ਇੱਕ ਇਮਾਨਦਾਰ ਪਿਓ ਦੀ ਛਵੀ ਤੇ ਕਲੰਕ ਲਾਤਾ ਇਸ ਬੰਦੇ ਨੇ। ਮੈਂ ਤੇ ਇਹ ਗੱਲ ਕਹਾਂਗਾ ਕਿਉਂਕਿ ਇੰਨੀਆਂ ਮਾੜੀਆਂ ਗੱਲਾਂ ਜੋ ਸਾਹਮਣੇ ਤੁਹਾਡੇ ਸਭ ਕੋ ਆਈ ਗਿਆ। ਹੁਣ ਸੀਬੀਆਈ ਨੇ ਦੇਖੋ ਕਿੰਨੀ ਦੇਰ ਇਹ ਤੇ ਕੰਮ ਹੈ ਨਹੀਂ ਵੀ ਹੁਣੇ ਹੀ ਮਿਲਿਆ ਤੇ ਹੁਣੇ ਹੀ ਫੜ ਲਿਆ। ਆਫਟਰ ਆਲ ਸੀਬੀਆਈ ਨੇ ਪੂਰੀ ਕਾਰਵਾਈ ਕੀਤੀ, ਇਨਕੁਆਇਰੀ ਕੀਤੀ ਹੋਏਗੀ, ਸਾਰੀ ਘੋਖ ਕੀਤੀ ਹੋਏਗੀ। ਫਿਰ ਉਹ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਵਪਾਰੀ ਜਿਨ੍ਹਾਂ ਕੋਲੋਂ ਹਰ ਮਹੀਨੇ ਪੰਜ ਲੱਖ ਦੀ ਡਿਮਾਂਡ ਕੀਤੀ ਗਈ, ਔਰ ਆਫਟਰ ਆਲ ਉਸ ਬੰਦੇ ਨੇ ਕਿੱਥੇ ਤੱਕ ਕਿੰਨਾ ਕੁ ਦੁਖੀ ਹੋ ਗਏ ਨੇ ਸੀਬੀਆਈ ਤੱਕ, ਨਹੀਂ ਤੇ ਆਮ ਕਰਕੇ ਸੀਬੀਆਈ ਤੱਕ ਮਾੜਾ ਬੰਦਾ ਤੇ ਪਹੁੰਚ ਹੀ ਨਹੀਂ ਕਰ ਸਕਦਾ। ਉਸ ਬੰਦੇ ਜਿਹੜਾ ਮਹੀਨੇ ਦਾ ਪੰਜ ਲੱਖ ਦੇ ਸਕਦਾ, ਉਸ ਬੰਦੇ ਨੇ ਕਿਸ ਤਰੀਕੇ ਨਾਲ ਉੱਥੇ ਪਹੁੰਚ ਕੀਤੀ ਹੋਊਗੀ, ਮਿਲਿਆ ਹੋਊਗਾ ਔਰ ਫਿਰ ਰੈੱਡ ਹੈਂਡਡ ਫੜਿਆ ਹੋਊਗਾ ਜਾਂ ਜਿੱਦਾਂ ਵੀ ਫੜਿਆ। ਇਹ ਤੇ ਅਜੇ ਨਿਕਲ ਕੇ ਬਾਹਰ ਆਏਗਾ ਵੀ ਰੰਗੇ ਹੱਥੀਂ ਫੜਿਆ, ਪੰਜ ਲੱਖ ਰੁਪਇਆ ਫੜਿਆ ਜਾਂ ਨਹੀਂ ਫੜਿਆ, ਤਾਂ ਬਾਅਦ ਚ ਬਾਅਦ ਚ ਨਿਕਲ, ਫਿਲਹਾਲ ਪੰਜ ਲੱਖ ਦਾ ਰੌਲਾ ਤੇ ਹੈਗਾ ਨਾ। ਅੱਛਾ, ਇਸ ਅਫਸਰ ਦਾ ਦੇਖੋ ਕਿੰਨਾ ਮਾੜਾ ਵਤੀਰਾ ਹੈ ਕਿ ਇਸ ਇਸ ਅਫਸਰ ਕੋਲ ਮੈਂ ਇੱਕ ਵਾਰੀ ਡੀਜੀਪੀ ਸਾਹਿਬ ਕੋਲ, ਇਹਨਾਂ ਦੇ ਫਾਦਰ ਕੋਲ ਗਿਆ।
ਹੂੰ
ਮੈਂ ਕਿਹਾ, ਰਿਕੁਐਸਟ ਕੀਤੀ, ਮੈਂ ਕਿਹਾ ਸਰ ਸਾਡਾ ਇੱਕ ਨਾ ਥਾਣੇਦਾਰ ਮੁਹਾਲੀ ਤੋਂ ਡਿਸਮਿਸ ਹੋਇਆ ਸੀ, ਸਬ ਇੰਸਪੈਕਟਰ ਸੁਖਮੰਦਰ ਸਿੰਘ, ਜੋ ਕਿ ਪਰਚਾ ਦਰਜ ਹੋਇਆ ਉਹਦੇ ਕਰਕੇ ਡਿਸਮਿਸ ਕਰਤਾ।
ਹੂੰ
ਉਹਨਾਂ ਕੋਲ ਗਿਆ, ਉਹਨਾਂ ਨੇ ਇਹ ਰੋਪੜ ਲੱਗੇ ਉਦੋਂ ਵੀ ਉਹਨਾਂ ਨੇ ਇਹਨੂੰ ਫੋਨ ਕਰਤਾ ਵੀ ਯਾਰ ਆਹ ਕੇਸ ਕਰਕੇ ਮੁੰਡਾ ਡਿਸਮਿਸ ਹੋਇਆ, ਕੋਈ ਏਡੀ ਗੱਲ ਤੇ ਹੈ ਨਹੀਂ, ਇਹਨੂੰ ਬਦਲੀ ਕਰ ਦਿਓ, ਜਦੋਂ ਆਪਣਾ ਬਹਾਲ ਕਰ ਦਿਓ, ਜਦੋਂ ਕੋਰਟ ਫੈਸਲਾ ਆਏਗੀ ਉਸ ਤੋਂ ਬਾਅਦ ਅਗਲਾ ਡਿਸੀਜਨ ਲੈ ਲਿਓ। ਇਹਨਾਂ ਨੇ ਉਹ ਸੁਖਮੰਦਰ ਸਿੰਘ ਨੂੰ ਬੁਲਾਇਆ, ਜਾ ਕੇ ਮਿਲਿਆ, ਉਸ ਦੀ ਉਲਟਾ ਕੰਮ ਕਰਨ ਦੀ ਬਜਾਏ ਉਸ ਦਾ ਉਹਨੂੰ ਬੇਇੱਜ਼ਤੀ ਕਰਕੇ ਉੱਥੋਂ ਬਾਹਰ ਕੱਢ ਦਿੱਤਾ, ਕੰਮ ਵੀ ਨਹੀਂ ਕੀਤਾ ਹਾਂਜੀ, Harcharan Bhullar ਨੇ।
ਹੂੰ Harcharan Bhullar. ਅੱਛਾ।
ਤੇ ਆਪਣੇ ਆਪ ਇਮਾਨਦਾਰ ਛਵੀ ਆਪਾਂ ਕਿੱਦਾਂ ਕਹਿ ਦਈਏ? ਮੈਂ ਤੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਦਾ, ਮੈਂ ਤੇ ਡੀਜੀ ਆਪਣੇ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ।
ਹੂੰ
ਮੈਨੂੰ ਤਾਂ ਲੱਗਦਾ ਜਿਹੜਾ ਛੇ ਸੌ ਕਰੋੜ ਵਾਲਾ ਘਪਲੇ ਦਾ ਰੌਲਾ ਪਿਆ ਸੀ, ਜਿਹਦੇ ਚ ਦਸ ਆਈਪੀਐਸ ਦੇ ਨਾਂ ਸੀ, ਮੈਨੂੰ ਲੱਗਦਾ ਇਹ ਵੀ ਨਾਂ ਵਿੱਚ ਉਹਦੇ ਹੋਊਗਾ ਜ਼ਰੂਰ। ਜਿਹੜੇ ਬਾਕੀ ਸੀ ਉਹਨਾਂ ਨੇ ਜਾਂ ਉਹੀ ਗੱਲ ਕਰੀ ਆ ਡੀਜੀਪੀ ਸਾਹਿਬ ਦੇ ਪੈਰ ਘੁੱਟ ਲਏ ਸਾਨੂੰ ਬਚਾ ਲਓ, ਜਾਂ ਮੁੱਖ ਮੰਤਰੀ ਸਾਹਿਬ ਦੇ ਪੈਰ ਘੁੱਟ ਲਏ ਸਾਨੂੰ।
ਨਹੀਂ, ਇਹ ਇਹ ਤੁਹਾਡੀ ਸਪੈਕੂਲੇਸ਼ਨ ਹੈ ਕਿ ਹੋ ਸਕਦਾ ਹੈ ਜਾਂ ਤੁਹਾਨੂੰ ਪਤਾ ਹੈ ਕਿ ਉਹਦੇ 'ਚ ਹੈਗਾ ਨਾਮ ਇੱਕ ਇਹ?
ਨਹੀਂ, ਮੈਂ ਗੱਲ ਕਰਦਾ ਵੀ ਜਦੋਂ ਨਾ ਬਾਹਰ ਹੀ ਨਹੀਂ ਉਹਨਾਂ ਨੇ ਆਉਣ ਦਿੱਤੇ ਤਾਂ ਨਾ ਹੋਊਗਾ ਤਾਂ ਤਾਂ ਹੀ ਗੱਲ ਬਣਦੀ ਹੈ ਨਾ, ਕਿਉਂਕਿ ਜੇ ਉਹ ਪੰਜ ਲੱਖ ਰੁਪਈਆ ਲੈ ਸਕਦਾ ਹੈ ਉਹ ਬੰਦਾ ਡੀਜੀਪੀ ਇੱਕ, ਤੇ ਕੀ ਉਹ ਛੇ ਸੌ ਕਰੋੜ ਦੇ ਵਿੱਚ ਨਹੀਂ ਹੋਏਗਾ? ਮੈਂ ਤਾਂ ਕਹਿੰਦਾ ਪੱਕਾ ਹੋਊਗਾ ਉਹ ਗੱਲ ਦਾ, ਕਿਉਂਕਿ ਪੰਜ ਛੇ ਸੌ ਕਰੋੜ ਤੇ ਪੰਜ ਲੱਖ ਦੋਵਾਂ 'ਚ ਕਿੰਨਾ ਫਰਕ ਹੈ ਤੁਹਾਨੂੰ ਤੁਸੀਂ ਸਾਰੇ ਜਾਣਦੇ ਜਿੰਨੇ ਵੀ ਸੁਣਦੇ ਹੋ। ਮੈਂ ਕਹਿੰਦਾ ਵੀ ਜਦੋਂ ਵੀ ਕੋਈ ਆਈਪੀਐਸ ਇਨਵੋਲਵ ਹੁੰਦਾ ਤੇ ਸਰਕਾਰ ਦਾ ਕਹਿ ਦਈਏ ਸਰਕਾਰ ਤੇ ਪਾਸੇ ਰਹਿ ਗਈ, ਸਾਡੇ ਅਫਸਰਾਂ ਦਾ ਜ਼ੋਰ ਲੱਗ ਜਾਂਦਾ ਵੀ ਇਹਨੂੰ ਬਚਾ ਲਈਏ ਵੀ ਇਹਦਾ ਨੁਕਸਾਨ ਨਾ ਕੋਈ।
ਹੂੰ
ਸਾਡੇ ਥੱਲੇ ਵਾਲੇ ਮੁਲਾਜ਼ਮ, ਕੋਈ ਡੀਐਸਪੀ ਹੋਏ, ਕੋਈ ਇੰਸਪੈਕਟਰ ਹੋਏ ਜਾਂ ਥੱਲੇ ਲੋਅਰ ਰੈਂਕ ਵਾਲਾ ਕੋਈ ਵੀ ਮੁਲਾਜ਼ਮ ਹੋਏ, ਪਰਚਾ ਦਰਜ ਨਾਲ ਡਿਸਮਿਸ।
ਹੂੰ
ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ, ਮੈਂ ਡੀਜੀਪੀ ਸਾਹਿਬ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਕਰਦਾ, ਔਰ ਜਿੰਨੇ ਵੀ ਮੇਰੇ ਸਰੋਤੇ ਸੁਣਦੇ ਹੋਣ, ਇਹ ਧੱਕਾ ਜੇ ਕਹਿੰਦੇ ਵੀ ਬਰਾਬਰ ਪੁਲਿਸ ਰੂਲ ਬਰਾਬਰ ਹੈ, ਸੰਵਿਧਾਨ ਬਰਾਬਰ ਹੈ, ਤੇ ਫੇਰ ਜਿਹੜਾ ਵਰਤਿਆ ਵੀ ਬਰਾਬਰ ਜਾਣਾ ਚਾਹੀਦਾ।
ਹੂੰ
ਜੇ ਪਰਚਾ ਇਹਨਾਂ ਤੇ ਹੁੰਦਾ, ਇਹ ਵੀ ਡਿਸਮਿਸ ਹੋਣੇ ਚਾਹੀਦੇ ਨਾਲ ਜਿੰਨੇ ਹੋਰ ਨੇ, ਤੇ ਜਾਂ ਫਿਰ ਜਿਹੜੇ ਅਸੀਂ ਹੁਣ ਅੱਤਵਾਦ ਪਿੰਡੇ ਤੇ ਹੰਢਾ ਗਿਆ ਜਾਂ ਸੜਕਾਂ ਤੇ ਤੁਰੇ ਫਿਰਦੇ, ਸੱਟ ਰੱਖਿਓ ਇਹ ਗੱਲ।
ਹੂੰ
ਇੱਕ ਪਾਸੇ ਡੀਜੀਪੀ ਸਾਹਿਬ ਕਹਿੰਦੇ ਨੇ ਵੀ ਬੰਦਿਆਂ ਤੇ ਪਰਚਾ ਹੋ ਜੀ, ਬਲੈਕ ਸ਼ੀਪ ਕਹਿੰਦੇ, ਡੀਜੀਪੀ ਸਾਹਿਬ ਦੇ ਖੁਦ ਆਪ ਕਿਹਾ।
ਹੂੰ
ਤੇ ਹੁਣ ਡੀਜੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਡੀਜੀਪੀ ਸਾਹਿਬ ਇਹਨਾਂ ਨੂੰ ਕਿਹੜਾ ਰੈਂਕ ਦਿਓਗੇ ਤੁਸੀਂ? ਜਿੰਨੇ ਤੁਹਾਡੇ ਕੋਲ ਆਈਪੀਐਸ ਅਫਸਰਾਂ ਦੇ ਪਰਚੇ ਹੋਏ, ਇਹਨਾਂ ਨੂੰ ਤੁਸੀਂ ਕਿਹੜਾ ਰੈਂਕ ਦਿੰਦੇ?
ਹੂੰ
ਸਾਨੂੰ ਤਾਂ ਤੁਸੀਂ ਕਹਿਤਾ ਬਲੈਕ ਸ਼ੀਪ, ਹੁਣ ਇਹਨਾਂ ਨੂੰ ਤੁਸੀਂ ਕਿਹੜਾ ਰੈਂਕ ਦਿੰਦੇ ਹੋ?
ਹੂੰ
ਬਹੁਤ ਮਾੜੀ ਔਰ ਨਿਹਾਇਤ ਨਿੰਦਣਯੋਗ ਹੈ।
ਹੂੰ
ਕਦੇ ਵੀ ਕੋਈ ਵੀ ਗੱਲ ਆਈਪੀਐਸ ਤੇ ਜਦੋਂ ਵੀ ਹੁੰਦੀ ਹੈ, ਗੱਲ ਨੂੰ ਹਮੇਸ਼ਾ ਦਬਾਇਆ ਹੀ ਜਾਂਦਾ।
ਹੂੰ
ਹੁਣ ਜਦੋਂ ਮੁਲਾਜ਼ਮ, ਕਦੀ ਤੁਸੀਂ ਸੋਚੋ ਮੁਲਾਜ਼ਮ ਕਿੰਨੇ ਸੁਸਾਈਡ ਕਰਦੇ, ਕਦੀ ਤੁਸੀਂ ਇਸ ਗੱਲ ਬਾਰੇ ਗੌਰ ਕੀਤੀ ਹੈ?
ਹੂੰ
ਇਹੋ ਹੀ ਅਸਲ ਜਿਹੜੇ ਡੀਆਈਜੀ ਸਾਹਿਬ ਅੱਜ ਲੁਧਿਆਣੇ ਲੱਗੇ ਨੇ, ਜਦੋਂ ਇਹ ਕਪੂਰਥਲੇ ਲੱਗੇ ਹੁੰਦੇ ਸੀ ਉਦੋਂ ਵੀ ਇੱਕ ਮੁਲਾਜ਼ਮ ਸੁਸਾਈਡ ਕਰ ਗਿਆ ਸੀ, ਜਦੋਂ ਇਹ ਲੁਧਿਆਣੇ ਲੱਗੇ ਉਦੋਂ ਵੀ ਮੁਲਾਜ਼ਮ ਇੱਕ ਸੁਸਾਈਡ ਕਰ ਗਿਆ।
ਹੂੰ
ਜਦੋਂ ਥੱਲੇ ਵਾਲਾ ਮੁਲਾਜ਼ਮ ਕੋਈ ਸੁਸਾਈਡ ਕਰ ਜਾਵੇ, ਉਹ ਹਮੇਸ਼ਾ ਇਸੇ ਗੱਲ ਤੇ ਦਬਾਇਆ ਜਾਂਦਾ ਜੀ, ਜਾਂ ਇਹਦਾ ਰਿਵਾਲਵਰ ਸਾਫ਼ ਕਰਨ ਲੱਗਿਆ ਗੋਲੀ ਲੱਗ ਗਈ, ਜਾਂ ਇਹਦੀ ਘਰੇਲੂ ਪ੍ਰੋਬਲਮ ਸੀ। ਆਹ ਦੋ ਗੱਲਾਂ ਹੁੰਦੀਆਂ। ਯਾਰ ਤੁਸੀਂ ਦੱਸੋ, ਘਰੇਲੂ ਪ੍ਰੋਬਲਮ ਉਸ ਮੁਲਾਜ਼ਮ ਥਾਣੇਦਾਰ ਦੀ ਕੀ ਹੋਈ? ਬੱਚੇ ਉਹਦੇ ਤਿੰਨੇ ਕੈਨੇਡਾ ਬੈਠੇ ਨੇ, ਉਹਦੀ ਕੀ ਪ੍ਰੋਬਲਮ ਹੋਏਗੀ?
ਹੂੰ
ਘਰ ਉਹਦੀ ਜ਼ਮੀਨ ਜ਼ਿਆਦਾ ਜਿਹੜੀ ਸਭ ਕੁਝ ਹੈਗਾ, ਕੀ ਪ੍ਰੋਬਲਮ ਹੋਏਗੀ? ਕਹਾਣੀ ਨੂੰ ਇਸ ਤਰੀਕੇ ਨਾਲ ਬਣਾਇਆ ਜਾਂਦਾ ਕਿ ਉਹ ਜੀ ਕਿਸੇ ਅਫਸਰ ਤੇ ਗੱਲ ਨਾ ਆਵੇ, ਗੱਲ ਖਤਮ ਹੀ ਹੋ ਜਾਵੇ।
ਹੂੰ
ਜਿਵੇਂ ਹੁਣ ਜੇ ਰੌਲਾ ਪਿਆ ਹਰਿਆਣੇ ਵਾਲੇ ਡੀਜੀਪੀ ਸਾਹਿਬ ਦਾ ਪਿਆ ਰੌਲਾ, ਗੱਲ ਸਾਹਮਣੇ ਆਈ ਨਿਕਲ ਕੇ, ਉਹਨਾਂ ਨੇ ਪਰਚਾ ਕਰਾਇਆ, ਕਿੰਨਾ ਰੌਲਾ, ਕਿੰਨੀ ਜਦੋਜਹਿਦ ਕਰਨ ਤੋਂ ਬਾਅਦ ਕਿੱਥੇ ਤੱਕ ਪਹੁੰਚਿਆ।
ਹੂੰ
ਈਵਨ ਕਿ ਕੱਲ ਧਰਨਾ ਵੀ ਲਾਇਆ ਗਿਆ ਸੀ, ਮੈਨੂੰ ਵੀ ਬੁਲਾਇਆ ਗਿਆ ਸੀ, ਮੈਂ ਵੀ ਉਸ ਧਰਨੇ 'ਚ ਗਿਆ ਸੀ, ਠੀਕ ਹੈ ਨਾ। ਇਹ ਗੱਲਾਂ ਵੱਲ ਧਿਆਨ ਦਿਓ ਦਿੱਤਾ ਜਾਵੇ, ਜੇ ਕੋਈ ਆਈਪੀਐਸ ਫਸਦਾ ਤੇ ਉਹਨੂੰ ਵੀ ਸਾਡੇ ਬਰਾਬਰ ਹੀ ਰੱਖਿਆ ਜਾਵੇ। ਜੇ ਸੰਵਿਧਾਨ ਇੱਕ, ਸਭ ਕੁਝ ਇੱਕ ਹੈ, ਵਰਦੀ ਦਾ ਰੰਗ ਇੱਕ ਹੈ, ਤੇ ਉਹਨੂੰ ਬਰਾਬਰ ਲਿਆ ਜਾਵੇ। ਇਹ ਨਾ ਕੀਤਾ ਜਾਵੇ ਕਿ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਸਾਨੂੰ ਵੀ ਸਾਡੀ ਵੀ ਸੁਣਵਾਈ ਹੋਣੀ ਚਾਹੀਦੀ ਹੈ, ਨਹੀਂ ਤੇ ਛੇ ਸੌ ਕਰੋੜ ਦੇ ਜਿਹੜੇ ਬਾਕੀ ਰਹਿੰਦੇ ਨੇ ਉਹ ਵੀ ਸਾਹਮਣੇ ਲਿਆਂਦੇ ਜਾਣ। ਜੇ ਹੁਣ ਇਹ ਫਸੇ ਨੇ, ਹੁਣ ਮੈਂ ਇਹਨਾਂ ਦੀ ਇੱਕ ਅਗਲੀ ਹੋਰ ਕਹਾਣੀ ਦੱਸਾਂ। ਮੇਰਾ ਕੋਈ ਦੋਸਤ ਮੇਰੇ ਕੋਲ ਆਇਆ, ਕਹਿੰਦਾ ਜੀ ਇਹਨਾਂ ਦਾ ਬ੍ਰਦਰ ਕੁਲਦੀਪ ਸਿੰਘ ਭੁੱਲਰ,
ਹੂੰ ਅੱਛਾ,
ਉਹ ਤੁਹਾਡਾ ਕੰਮ ਕਰਾ ਦਿੰਦਾ ਜੀ।
ਹੂੰ
ਮੈਂ ਕਿਹਾ ਜੀ ਕਿੱਦਾਂ ਕਰਾ ਦੂੰ? ਮੇਰੇ ਕੋਲ ਉਹਨਾਂ ਨੇ ਡਿਮਾਂਡ ਰੱਖੀ ਪੈਸਿਆਂ ਦੀ।
ਕਿਹੜਾ ਕਿਹੜਾ ਕੰਮ ਕਰਾ?
ਮੈਂ ਖੁਦ ਜਦੋਂ ਡਿਸਮਿਸ ਆ ਤੇ ਮੇਰਾ ਕਹਿੰਦਾ ਵੀ ਮੈਂ ਇਹ ਤੁਹਾਨੂੰ ਜੀ ਕਰਾ ਦਾਂਗਾ ਤੁਹਾਡਾ ਕੰਮ। ਮੈਂ ਪੁੱਛਿਆ ਵੀ ਕਿੱਦਾਂ ਕਰਾ ਦੂੰ? ਉਹ ਸਾਡਾ ਮੇਰਾ ਦੋਸਤ ਇਹਨਾਂ ਦੱਸਿਆ, ਕਹਿੰਦਾ ਯਾਰ ਇੰਨੇ ਕੁ ਪੈਸੇ ਲੱਗਣੇ ਨੇ, ਆਹ ਕਰਨਾ ਉਹ ਕਰਨਾ। ਮੈਂ ਕਿਹਾ ਯਾਰ ਤੂੰ ਕਰਾ ਦੇ ਪੈਸੇ, ਸਾਡੇ ਮਹਿਕਮੇ ਚ ਲੈਂਦਾ ਸਾਰੇ ਲੈਂਦੇ ਪਏ। ਮੈਂ ਕਿਹਾ ਤੂੰ ਕਰਵਾ ਦੇ।
ਹੂੰ
ਮੇਰੇ ਕੋਲੋਂ ਪੰਜਾਹ ਹਜ਼ਾਰ ਰੁਪਇਆ ਲਿਆ ਔਰ ਮੈਂ ਬੈਂਕ ਦੇ ਵਿੱਚੋਂ ਟ੍ਰਾਂਸਫਰ ਕੀਤਾ। ਇਹਨਾਂ ਨੇ ਜਿੱਦਾਂ ਕਹਿ ਦਈਏ ਕੋਈ ਸੈੱਲ ਰੱਖੇ ਡਾਇਰੈਕਟ ਆਪਣੇ ਖਾਤੇ ਨਹੀਂ ਕਿਸੇ ਦੇ ਖਾਤੇ 'ਚ। ਮੇਰੇ ਕੋਲੋਂ ਪੰਜਾਹ ਹਜ਼ਾਰ ਰੁਪਇਆ ਲਾ ਡਾਇਰੈਕਟ ਮੈਂ ਦਿੱਤਾ ਖੁਦ, ਮੈਂ ਅਕਾਊਂਟ 'ਚ ਸਟੇਟਮੈਂਟ ਵੀ ਦਿਆਂਗਾ, ਜੇ ਕੋਈ ਮੇਰੀ ਸੁਣਦਾ ਹੈ, ਮੈਨੂੰ ਪੁੱਛਦਾ ਹੈ, ਜਾਣਦਾ ਹੈ, ਮੈਂ ਖੁਦ ਦਿਆਂਗਾ ਸਟੇਟਮੈਂਟ ਅਕਾਊਂਟ ਦੀ ਬੈਂਕ ਦੇ ਵਿੱਚੋਂ ਕਢਵਾ ਕੇ। ਉਹ ਲਿਆ।
ਔਰ ਉਸ ਤੋਂ ਬਾਅਦ ਅੱਜ ਤੱਕ ਕੋਈ ਗੱਲਬਾਤ ਨਹੀਂ ਹੋਈ। ਮੈਨੂੰ ਸਗੋਂ ਉਹਨੇ ਕਿਹਾ, ਕਹਿੰਦਾ ਵੀ ਪੈਸੇ ਤਿਆਰ। ਮੈਂ ਕਿਹਾ ਪੈਸੇ ਮੇਰੇ ਕੋਲ ਕੋਈ ਗੱਲ ਨਹੀਂ, ਪੈਸੇ ਕਿੰਨੇ ਕੁ ਪੈਸੇ ਫੜ ਲਾਂਗੇ, ਕਿਸੇ ਕੋਲ ਲੈ ਲਾਂਗੇ, ਪੈਸੇ ਕਰ ਲਾਂਗੇ। ਔਰ ਮੇਰੇ ਕੋਲ ਉਹ ਪੰਜਾਹ ਹਜ਼ਾਰ ਅੱਜ ਤੱਕ ਵਾਪਸ ਨਹੀਂ ਆਇਆ। ਜਦੋਂ ਪੁੱਛੀਏ ਤੇਰਾ ਕੰਮ ਹੋ ਜਾਊਗਾ, ਤੇਰਾ ਉਹ ਕੰਮ ਮੈਨੂੰ ਪਤਾ ਕਿੰਨੇ ਹੋਣਾ। ਪੈਸੇ ਲੈ ਕੇ ਮਤਲਬ ਗੱਲ ਕਰਦੇ ਆ ਕਿ ਇਹਨਾਂ ਨੇ ਇੱਕ ਵਧੀਆ ਅਫਸਰ ਦੀ, ਆਪਣੇ ਫਾਦਰ ਦੀ ਛਵੀ ਖਰਾਬ ਕੀਤੀ ਹੋਈ ਹੈ। ਹੁਣ ਇਹਨਾਂ ਤੇ ਦੂਜੀ ਇੱਕ ਤਾਂ ਤੁਹਾਨੂੰ ਮੈਂ ਦੱਸਿਆ ਸੰਗਰੂਰ ਰੌਲਾ ਪਿਆ ਸੀ, ਇੱਕ ਆਹ ਹੋ ਗਿਆ। ਤੀਜੀ ਕਹਾਣੀ, ਜਦੋਂ ਇਹ ਚੰਡੀਗੜ੍ਹ ਲੱਗੇ ਸੀ ਪੀਏਪੀ ਦੇ ਵਿੱਚ, ਉੱਥੇ DIG ਬੈਠਦੇ ਸੀ, ਉੱਥੋਂ ਇੱਕ ਮੀਡੀਆ 'ਚ ਕਾਫੀ ਵਾਰੀ ਖਬਰ ਵਾਇਰਲ ਹੋਈ ਸੀ, ਇੱਕ ਤੋਪ ਹੁੰਦੀ ਪੁਰਾਣੀ ਸਾਡੀ ਤੋਪ ਸੀ, ਉਹ ਚੋਰੀ ਹੋ ਗਈ ਉੱਥੋਂ। ਉਹ ਜਿਹੜੇ ਚੰਡੀਗੜ੍ਹ ਪੁਲਿਸ ਵਾਲੇ ਥਾਣੇਦਾਰ ਸਾਹਿਬ ਸੀ, ਉਹ ਮਿਲੇ ਮੈਨੂੰ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਯਾਰ ਮੈਂ ਉਹ ਬੜੀ ਮੁਸ਼ਕਲ ਲੱਭ ਕੇ ਫਲਾਣੀ ਜਗ੍ਹਾ ਤੇ ਝੁੱਗੀਆਂ ਵਾਲਿਆਂ ਦੇ ਵਿੱਚ ਉੱਥੇ ਪਈ ਸੀ, ਉੱਥੋਂ ਮੈਂ ਲਿਆਂਦੀ।
ਹੂੰ
ਸਾਨੂੰ ਇਹ ਸ਼ੱਕ ਪੈਂਦਾ ਇਹ ਉੱਥੇ ਵੀ ਵੇਚ ਦਿੱਤੀ, ਜੇ ਚਾਰ ਪੰਜ ਲੱਖ ਲੈ ਜਾਂਦੇ ਨੇ, ਕੀ ਪਤਾ ਇਹ ਵੀ ਉੱਥੇ ਵੇਚ ਦਿੱਤੀ ਹੋਵੇ। ਉਹਦੇ ਥਾਣੇਦਾਰ ਨੇ ਆਪਾਂ ਕਹਿ ਦਈਏ ਵੀ ਕਿਸ ਤਰੀਕੇ ਚੰਡੀਗੜ੍ਹ ਪੁਲਿਸ ਵਾਲਾ ਥਾਣੇਦਾਰ ਸੀ, ਕਿਸ ਤਰੀਕੇ ਲੱਭ ਲਿਆਂਦੀ ਜਾਂ ਕੀ ਕਰ ਲਿਆਂਦੀ। ਤੁਹਾਨੂੰ ਵੀ ਪਤਾ ਜੇ ਪੁਲਿਸ ਦੇ ਹੁਣ ਮੰਨ ਲਓ ਪੀਏਪੀ ਦੇ ਗੇਟ ਦੇ ਸਾਹਮਣੇ ਕੋਈ ਚੀਜ਼ ਚੁੱਕਣੀ ਕੋਈ ਛੋਟੀ ਗੱਲ ਨਹੀਂ। ਉੱਥੇ ਪੱਤਾ ਚੁੱਕਣ ਲੱਗਾ ਵੀ ਚੁੱਕਣਾ ਹੋਏ ਨਾ ਤੇ ਤਾਂ ਵੀ ਸਾਡੇ ਦੁਆਲੇ ਪੁਲਿਸ ਦੇ ਕੰਨ ਖੜੇ ਹੋ ਜਾਂਦੇ ਵੀ ਇਹ ਕੀ ਗੱਲ। ਇੱਥੋਂ ਤੇ ਇਹ ਸਾਫ਼ ਹੁੰਦਾ ਵੀ ਇਹੋ ਜਿਹੇ ਅਫਸਰਾਂ ਨੇ ਸਾਡੇ ਮਹਿਕਮੇ ਦਾ ਨਾਂ ਬਦਨਾਮ ਕਰ ਦਿੱਤਾ। ਮੈਂ ਤੇ ਗੱਲ ਕਰਦਾ ਕਿ ਯਾਰ ਇੰਨਾ ਮਾੜਾ ਤੁਸੀਂ ਕੀ ਹੋ ਗਿਆ ਯਾਰ, ਆਈਪੀਐਸ ਕੋਈ ਛੋਟਾ ਜਿਹਾ ਰੈਂਕ ਨਹੀਂ। ਮੈਂ ਇੱਕ ਦਿਨ ਪਹਿਲਾਂ ਇਹ ਸਬੰਧ ਵਿੱਚ ਇੰਟਰਵਿਊ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਤੇ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੂੰ ਮੈਂ ਕਿਹਾ ਜੀ ਪੰਜਾਬ ਦਾ ਕਰਜ਼ਾ ਮਾਫ ਕਰਾਉਣਾ ਹੋਏ ਨਾ, ਜਿੰਨੇ ਆਈਪੀਐਸ ਨੇ ਸਾਡੇ ਪੰਜਾਬ ਦੇ, ਇਹ ਜਦੋਂ ਭਰਤੀ ਹੋਏ ਤੇ ਅੱਜ ਦੀ ਡੇਟ 'ਚ ਇਹਨਾਂ ਦੀ ਪੂਰੀ ਪ੍ਰਾਪਰਟੀ ਦੀ ਡਿਟੇਲ ਲੈ ਲਓ ਜਾਂ ਚੈੱਕ ਕਰ ਲਓ, ਕਰਜ਼ਾ ਸਾਡਾ ਉਹਦੇ ਨਾਲ ਹੀ ਲੱਥ ਜਾਏਗਾ। ਜੇ ਭਗਵੰਤ ਮਾਨ ਸਾਹਿਬ ਵੀ ਸੁਣਦੇ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ। ਹੁਣ ਕਰਪਸ਼ਨ ਦਾ ਤਾਂ ਐਡਾ ਕੁ ਬੇੜਾ ਗਰਕ ਹੋਇਆ। ਤੁਸੀਂ ਕੱਲ ਪਰਸੋਂ ਇੱਕ ਹੋਰ ਖਬਰ ਸੁਣੀ ਆਈ, ਤੁਸੀਂ ਪੰਜ ਲੱਖ ਦੀ ਗੱਲ ਕਹਿੰਦੇ, ਇੱਕ ਕੁੜੀ ਨਵੀਂ ਆਈਪੀਐਸ ਬਣੀ ਆ, ਅੱਜ ਜੁਆਇਨ ਕਰਦੀ ਵੀ ਦਸ ਹਜ਼ਾਰ ਰੁਪਏ ਲੈਂਦੇ ਫੜੀ।
ਬਿਲਕੁਲ।
ਇਹੋ ਜਿਹੇ ਤੇ ਹਾਲ ਹੋਏ ਪਏ ਨੇ ਕਰਪਸ਼ਨ ਦੇ ਇਹਨਾਂ ਦੇ। ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਕੀ ਕਰਨਾ ਕੀ ਨਹੀਂ ਕਰਨਾ। ਤੇ ਆਮ ਜਨਤਾ ਨੂੰ ਇਨਸਾਫ ਕਿੱਥੇ ਮਿਲੂਗਾ? ਮੈਨੂੰ ਆਮ ਜਨਤਾ ਕਿੱਥੇ ਜਾਵੇ, ਕਿੱਥੇ ਜਾਏਗੀ ਜਨਤਾ? ਹੁਣ ਦੱਸੋ ਬੰਦੇ ਦੇ ਜਿਹੜੇ ਥਾਣੇਦਾਰ ਨਾਲ ਸਾਡੇ ਨਾਲ ਇਦਾਂ ਕੀਤੀ ਜਾਂ ਕਿਸੇ ਨਾਲ ਇਦਾਂ ਕਰਤੀ, ਉਦਾਂ ਕਹਿੰਦੇ ਜ਼ੀਰੋ ਟਾਲਰੈਂਸ ਹੈ, ਜ਼ੀਰੋ ਟਾਲਰੈਂਸ ਇਹਨਾਂ ਦੇ ਵਾਸਤੇ। ਹੁਣ ਜ਼ੀਰੋ ਟਾਲਰੈਂਸ ਕਿੱਥੇ ਗਈ? ਉਹ ਤਾਂ ਜੇ ਬਾਹਰੋਂ ਸੀਬੀਆਈ ਨੇ ਫੜਨੇ ਆ ਗਏ ਤੇ ਫਿਰ ਸਾਡੀ ਪੁਲਿਸ ਦੀ ਕੀ ਲੋੜ ਇੱਥੇ ਪੈ ਗਈ? ਇਹ ਕੰਮ ਸੀਬੀਆਈ ਦਾ ਜਦੋਂ ਦੱਸੋ ਕਿੱਡੀ ਵੱਡੀ ਗੱਲ ਹੋਣੀ ਹੈ, ਸੀਬੀਆਈ ਨੇ ਕਿੰਨੇ ਦਿਨਾਂ 'ਚ ਫੜਿਆ ਹੋਣਾ। ਇਹੋ ਜਿਹੇ ਹੋਰ ਵੀ ਬਹੁਤ ਜ਼ਿਆਦਾ ਮਸਲੇ ਸਾਡੇ ਪੰਜਾਬ ਪੁਲਿਸ ਦੇ ਵਿੱਚ ਖੜੇ।
ਗੋਤਰਾ ਸਾਹਿਬ, ਇੱਕ ਗੱਲ ਨਹੀਂ ਸਮਝ ਆ ਰਹੀ, ਸੀਬੀਆਈ ਦੇ ਅਚਾਨਕ ਇੰਟਰਫੇਰੈਂਸ ਕਿਵੇਂ ਆ ਗਈ ਜਦੋਂ ਸੂਬੇ ਪੱਧਰ ਦਾ ਸਾਰਾ ਮੈਟਰ ਆ? ਇਹ ਸਮਝਾਇਓ ਜ਼ਰੂਰ ਪੁਲਿਸ ਦੀ ਨਜ਼ਰ ਦੇ ਨਾਲ ਵੀ ਕਿ ਪੁਲਿਸ ਕਿਸ ਤਰ੍ਹਾਂ ਆਪਰੇਟ ਕੀਤਾ ਜਾਂਦਾ ਹੈ। ਜੇ ਬਣਦੀ ਸੀ ਤਾਂ ਵਿਜੀਲੈਂਸ ਦੀ ਬਣਦੀ ਸੀ, ਸੀਬੀਆਈ ਕਿਵੇਂ ਇੰਟਰਵੀਨ ਕਰ ਕਰ ਸਕਦੀ ਹੈ ਇਹਦੇ ਵਿੱਚ?
ਜੇ ਵਿਜੀਲੈਂਸ ਦੀ ਬਣਦੀ, ਪਹਿਲੀ ਗੱਲ ਤਾਂ ਵਿਜੀਲੈਂਸ ਦੇ ਵਿੱਚੋਂ ਸਿਕਿਉਰਿਟੀ ਲੀਕ ਹੋ ਜਾਣੀ ਸਾਡੇ ਪੰਜਾਬ ਦੀ। ਵਿਜੀਲੈਂਸ ਸਾਡੇ ਪੰਜਾਬ ਦੀ ਹੈ, ਪਹਿਲੀ ਗੱਲ ਤੇ ਉੱਥੋਂ ਲੀਕ ਹੋ ਜਾਣੀ ਸਿਕਿਉਰਿਟੀ ਕਿਸੇ ਨਾ ਕਿਸੇ ਨੇ, ਕਿਉਂਕਿ ਆਈਪੀਐਸ ਅਫਸਰ ਕਿਸੇ ਨਾ ਕਿਸੇ ਨੇ ਉੱਥੋਂ ਹੀ ਦੱਸ ਦੇਣਾ ਵੀ ਤੇਰੇ ਮਗਰ ਲੱਗੇ ਨੇ। ਉਹ ਜਿੱਥੇ ਤੱਕ ਮੇਰੀ ਸਮਝ ਸਮਝ ਆਈ ਹੈ, ਜੋ ਮੈਂ ਹੁਣ ਤੱਕ ਘੋਖ ਕੀਤੀ, ਕਿਉਂਕਿ ਆਈਪੀਐਸ ਨੂੰ ਕਿਸੇ ਨੂੰ ਵੀ ਫੜਨ ਵਾਸਤੇ ਸੀਬੀਆਈ ਨੂੰ ਕਿਸੇ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਸੈਂਟਰ ਦੇ ਆਈਪੀਐਸ ਸੈਂਟਰ ਦੇ ਅੰਡਰ ਆ ਜਾਂਦਾ ਨਾ ਰੈਂਕ।
ਅੱਛਾ।
ਉਹਨਾਂ ਨੂੰ ਫਿਰ ਇਹ ਜਿਸ ਬੰਦੇ ਨੇ ਅਪਰੋਚ ਕੀਤੀ, ਉਹਨੇ ਸੀਬੀਆਈ ਨੂੰ ਹੀ ਬਿਹਤਰ ਸਮਝਿਆ ਵੀ ਉੱਥੇ ਹੀ ਜਾ ਕੇ ਕੀਤੀ ਜਾਵੇ, ਔਰ ਉਹਨਾਂ ਨੇ ਡਾਇਰੈਕਟ ਆ ਕੇ ਰੈੱਡ ਹੈਂਡਡ ਫੜ ਲਿਆ। ਜੋ ਵੀ ਗੱਲਬਾਤ ਉਹਨਾਂ ਦੀ ਉਹਨਾਂ ਨੇ ਕੀਤਾ।
ਨਹੀਂ, ਕੋਈ ਇਦਾਂ ਦੀ ਗੱਲ ਤਾਂ ਨਹੀਂ ਹੁੰਦੀ ਕਿ ਜਿਹੜਾ ਆਈਪੀਐਸ ਆਫੀਸਰ ਆ ਜਾਂ ਆਈਏਐਸ ਆਫੀਸਰ ਹੈ, ਉਹਨੂੰ ਵਿਜੀਲੈਂਸ ਨਹੀਂ ਹੱਥ ਪਾਉਂਦੀ, ਉਹਨੂੰ ਸੀਬੀਆਈ ਦੇਖਦੀ ਹੈ?
ਇਹ ਨਹੀਂ, ਵਿਜੀਲੈਂਸ ਹੱਥ ਪਾ ਲੈਂਦੀ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਪਾਉਂਦੀ।
ਅੱਛਾ ਜੀ।
ਵਿਜੀਲੈਂਸ ਹੱਥ ਪਾਉਣ ਤੋਂ ਪਹਿਲਾਂ ਫਿਰ ਪਰਮਿਸ਼ਨ ਲੈਣੀ ਪੈਗੀ ਕਿਸੇ ਕੋਲੋਂ।
ਓਕੇ।
ਹਾਂ, ਇਸ ਕਰਕੇ ਇਹ ਨਹੀਂ ਗੱਲ ਵੀ ਨਹੀਂ ਪਾ ਸਕਦੀ, ਪਾ ਸਕਦੀ ਹੈ। ਪਰ ਜੇ ਕੇਸ ਹੁਣ ਜੇ ਕੋਈ ਸੀਬੀਆਈ ਕੋਲ ਚਲਾ ਗਿਆ ਆਈਪੀਐਸ ਜਾਂ ਆਈਏਐਸ ਦਾ ਕੇਸ, ਤਾਂ ਨੈਚੁਰਲੀ ਗੱਲ ਸੀਬੀਆਈ ਨੇ ਫਿਰ ਸਿੱਧਾ ਹੀ ਆ ਕੇ ਫੜਨਾ, ਫਿਰ ਪਰਮਿਸ਼ਨ ਅਗਲੇ ਉੱਥੋਂ ਹੀ ਚੱਲਦਾ ਸਾਰਾ, ਕਿਉਂਕਿ ਸੀਬੀਆਈ ਜਿਹੜੀ ਸੈਂਟਰ ਦੀ ਏਜੰਸੀ ਹੈ ਤੇ ਇਹ ਆਈਪੀਐਸ ਏਜੰਸੀ ਜਿਹੜੇ ਅੱਜ ਜਿੰਨੇ ਵੀ ਆਈਪੀਐਸ ਦੇ ਸਾਰੇ ਨੇ, ਇਹ ਸਾਰੇ ਉਹਦੇ ਅੰਡਰ ਹੀ ਹੁੰਦੇ ਨੇ। ਤੇ ਇਸ ਕਰਕੇ ਅਸੀਂ ਵੀ ਸਰਕਾਰ ਕੋਲੋਂ, ਮੈਂ ਡੀਜੀਪੀ ਸਾਹਿਬ ਕੋਲੋਂ ਮੰਗ ਕਰਦਾ, ਸਾਡੀ ਐਸੋਸੀਏਸ਼ਨ ਦੇ ਐਵਰੇਜ ਢਾਈ ਤਿੰਨ ਸੌ ਬੰਦਾ ਡਿਸਮਿਸ ਹੈ, ਸਿਰਫ ਛੋਟੀਆਂ ਛੋਟੀਆਂ ਗੱਲਾਂ ਕਰਕੇ। ਕੋਈ ਅੰਡਰ ਟ੍ਰਾਇਲ ਡਿਸਮਿਸ ਹੈ, ਕੋਈ ਬਰੀ ਡਿਸਮਿਸ ਹੈ, ਕੋਈ ਗੈਰ ਹਾਜ਼ਰੀ ਤੋਂ ਡਿਸਮਿਸ ਹੈ। ਡੀਜੀਪੀ ਸਾਹਿਬ ਨੂੰ ਮੰਗ ਕਰਦੇ ਆ ਜਾਂ ਤੇ ਸਾਨੂੰ ਬਹਾਲ ਕੀਤਾ ਜਾਵੇ ਫਿਰ ਜਿਹੜੇ, ਨਹੀਂ ਤੇ ਇਹੋ ਜਿਹੇ ਜਿਹੜੇ ਅਫਸਰ ਤੁਸੀਂ ਆਪਣੇ ਆਪ ਨੂੰ ਬਹੁਤ ਇਮਾਨਦਾਰ ਅਫਸਰ ਕਹਿ ਰਹੇ ਨੇ, ਸਾਨੂੰ ਇਹ ਵੀ ਸਾਹਮਣੇ ਸਾਡੇ ਲਿਆਂਦਾ ਜਾਵੇ ਵੀ ਛੇ ਸੌ ਕਰੋੜ ਘਪਲੇ ਦੇ ਵਿੱਚ ਜਿਹੜੇ ਦਸ ਪੁਲਿਸ ਅਫਸਰਾਂ ਦੇ ਆਈਪੀਐਸ ਦੇ ਨਾਂ ਤੇ, ਉਹ ਵੀ ਸਾਹਮਣੇ ਦੱਸੇ ਜਾਣ। ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਜੇ ਤੁਹਾਡੇ ਕੋਲ ਹੈਗੇ ਤਾਂ ਸਾਹਮਣੇ ਉਹ ਵੀ ਲਿਆਂਦੇ ਜਾਣ। ਜਿੱਥੇ ਇਹ ਆਈਪੀਐਸ ਫੜ ਲਿਆ ਜਿਹੜਾ ਕਰਪਸ਼ਨ ਕਰਦਾ, ਤੇ ਉਹ ਵੀ ਨਾਲ ਲਿਆਂਦੇ ਜਾਣ। ਉਹਨਾਂ ਨੂੰ ਕਿਉਂ ਛੱਡਦੇ ਪਏ ਹੋ? ਕਿ ਜਾਂ ਤੁਹਾਡੇ ਉਹ ਕਮਾਊ ਪੁੱਤ, ਮੈਂ ਇਹ ਗੱਲ ਕਹਾਂਗਾ, ਫਿਰ ਇਹੀ ਕਹਾਂਗੇ ਕਿ ਜਿੱਦਾਂ ਇੱਕ ਦਿਨ ਸਾਡੇ ਸਾਡੇ ਮਾਲਵਾ ਪ੍ਰਧਾਨ ਦੀ ਇੰਟਰਵਿਊ ਆਉਣ ਡਈ ਸੀ ਸਰਦਾਰ ਚੌਧਰੀ ਕ੍ਰਿਸ਼ਨ ਲਾਲ ਜੀ ਦੀ, ਕਿ ਜਿਹੜੀ ਕਰਪਸ਼ਨ ਉੱਤੋਂ ਥੱਲੇ ਨੂੰ ਆਉਂਦੀ ਹੈ। ਉਹ ਫਿਰ ਪੁੱਛਿਆਗਾ ਵੀ ਉੱਤੋਂ ਥੱਲੇ ਨੂੰ ਕਿੱਦਾਂ ਆਉਂਦੀ ਹੈ? ਥੱਲੋਂ ਉੱਤੇ ਨਹੀਂ ਜਾਣੀ, ਉੱਤੋਂ ਥੱਲੇ ਨੂੰ, ਉੱਤੋਂ ਥੱਲੇ ਨੂੰ ਆਪੇ ਆਉਂਦੀ ਹੈ ਕਿ ਜੇ ਹੁਣ ਲਿਆ ਉਹ ਕੀ ਪਤਾ ਕਿੱਥੇ ਦੇਣੇ ਪੈਸੇ, ਕਿੰਨੇ ਦੇਈਦਾ, ਤੇ ਥੱਲੋਂ ਕਿਸੇ ਦਾ ਗਲ ਘੁੱਟਣਾ। ਉਹਨੇ ਜਦੋਂ ਐਸਐਸਪੀ ਹੁਸ਼ਿਆਰਪੁਰ ਲੱਗੇ ਸੀ, ਮੈਨੂੰ ਐਸਐਚਓ ਦਾ ਫੋਨ ਆਇਆ, ਕਹਿੰਦਾ ਮੈਂ ਸਾਢੇ ਤਿੰਨ ਲੱਖ ਰੁਪਇਆ ਕੋਠੀ ਨੂੰ ਰੰਗ ਕਰਾਉਣ ਦਾ ਮੈਂ ਲਾਇਆ, ਜਦ ਕਿ ਇਲੈਕਸ਼ਨ ਡਿਊਟੀ 'ਚ ਮੇਰੀ ਉੱਥੇ ਡਿਊਟੀ ਲੱਗੀ ਸੀ। ਕਹਿੰਦਾ ਮੈਂ ਪੱਲਿਓਂ ਕਿੱਥੋਂ ਲਾਵਾਂ, ਸਾਢੇ ਤਿੰਨ ਲੱਖ ਰੁਪਇਆ ਲਾਇਆ। ਮੈਨੂੰ ਕਹਿੰਦੇ ਤੈਨੂੰ ਦੇ ਦਿਆਂਗੇ, ਕਹਿੰਦਾ ਅੱਜ ਤੱਕ ਨਹੀਂ ਮਿਲਿਆ। ਇਹੋ ਜਿਹੇ ਮਤਲਬ ਇੱਥੋਂ ਤੱਕ ਅਫਸਰ ਸਾਡੇ ਜਿਹੜੇ, ਮੈਂ ਹੁਣ ਕੀ ਕਹਾਂ, ਫਿਰ ਵੀ ਆਈਪੀਐਸ ਨੇ ਵੀ ਮੈਂ ਕੀ ਮਾੜਾ ਲਫ਼ਜ਼ ਮੈਂ ਨਾ ਹੀ ਬੋਲਾਂ, ਵੀ ਇੱਥੋਂ ਤੱਕ ਦੀ ਮਾੜੀ ਹਰਕਤ ਉਹ ਕਰਦੇ ਨੇ। ਈਵਨ ਕਿ ਇੱਥੋਂ ਤੱਕ ਕਿਹਾ ਕਿ ਮੇਰੇ ਮੁਲਾਜ਼ਮਾਂ ਗਨਮੈਨਾਂ ਨੂੰ ਤੂੰ ਮੀਟ ਨਾਲ ਰੋਟੀ ਕਿਉਂ ਨਹੀਂ ਖਵਾਈ? ਦੱਸੋ, ਇਹੋ ਜਿਹੀ ਯਾਰ ਗੱਲਾਂ ਤੁਹਾਡੀਆਂ ਕਰਨ ਵਾਲੇ ਆ। ਇੱਕ ਸੀਨੀਅਰ ਆਈਪੀਐਸ ਕੋਈ ਛੋਟਾ ਮੋਟਾ ਰੈਂਕ ਨਹੀਂ ਹੈ। ਪੜਨ ਵਾਸਤੇ ਨਾ ਉਹੀ ਗੱਲ ਵੀ ਪੰਜਾਬੀ ਕਹਿੰਦੇ ਵੀ ਚਿੱਟੇ ਆ ਜਾਂਦੇ ਨੇ, ਪਰ ਆਈਪੀਐਸ ਸਿਲੈਕਟ ਨਹੀਂ ਹੁੰਦਾ ਛੇਤੀ। ਪਰ ਇਹਨਾਂ ਨੂੰ ਉਹ ਵੀ ਹਜਮ ਨਹੀਂ ਹੋਈ, ਕਿਉਂਕਿ ਬਾਪੂ ਦੇ ਕਹਿਣ ਤੇ ਇਹਨਾਂ ਨੂੰ ਪਹਿਲਾਂ ਪੀਪੀਐਸ ਹੋ ਗਏ, ਮੁੜ ਕੇ ਬਾਪੂ ਦੇ ਕਹਿਣ ਤੇ ਇੰਨੀ ਕੁ ਤਾਂ ਅਫਸਰ ਮੰਨਦੇ ਹੀ ਨੇ, ਡੀਜੀਪੀ ਨੇ ਕਹਿਣ ਤੇ ਆਈਪੀਐਸ ਮਿਲ ਗਈ, ਤੇ ਉਸ ਆਈਪੀਐਸ ਦਾ ਰਿਜ਼ਲਟ ਤੁਹਾਡੇ ਸਾਹਮਣੇ ਲਿਆ ਕੇ ਆਹ ਰੱਖ ਦਿੱਤਾ। ਮੈਂ ਤੇ ਹੁਣ ਮੈਂ ਵੀ ਜਾਵਾਂਗਾ ਸੀਬੀਆਈ ਕੋਲ, ਮੈਂ ਕਹਿਣਾ ਜੀ ਮੇਰਾ ਵੀ ਪੰਜਾਹ ਹਜ਼ਾਰ ਰੁਪਇਆ ਇਹਨਾਂ ਦੇ ਭਰਾ ਕੋਲੋਂ ਦਵਾਇਆ ਜਾਵੇ। ਮੈਂ ਤੇ ਆਪ ਜਾ ਕੇ ਰੱਖਾਂਗਾ, ਮੈਂ ਕਿਹਾ ਜੀ ਆਹ ਮੇਰੇ ਖਾਤੇ 'ਚੋਂ ਇਹ ਪੁੱਛਿਆ ਜਾਵੇ ਇਹਨੂੰ ਵੀ ਕਿਹਨੂੰ ਪਵਾਏ ਸੀ, ਮੇਰਾ ਵੀ ਪੰਜਾਹ ਹਜ਼ਾਰ ਰੁਪਇਆ ਦਵਾਇਆ ਜਾਵੇ।
ਨਹੀਂ, ਤੁਸੀਂ ਸ਼ੋਰ ਹੋ ਕਿ ਉਹ Harcharan Bhullar ਦਾ ਭਰਾ ਹੀ ਸੀ ਜਿਹਨੇ ਤੁਹਾਡੇ ਤੋਂ ਪੰਜਾਹ ਹਜ਼ਾਰ ਰੁਪਇਆ ਲਿਆ?
ਬਿਲਕੁਲ ਜੀ, ਉਹਨੇ ਮੈਨੂੰ ਦੱਸਿਆ, ਕੋਈ ਚੰਡੀਗੜ੍ਹ ਦਾ ਕਿਸੇ ਦਾ ਦੱਸਿਆ, ਕੋਈ ਸ਼ਰਾਬ ਦਾ ਵਪਾਰੀ ਸੀ, ਕਾਹਦਾ ਵਪਾਰੀ, ਵੀ ਇਹਦੇ ਖਾਤੇ 'ਚ ਪੈਸੇ। ਮੈਂ ਕਿਹਾ ਯਾਰ ਮੈਨੂੰ ਤੂੰ ਜਿਹਦੇ ਕਿਹਾ, ਮੈਨੂੰ ਅਕਾਊਂਟ ਨੰਬਰ ਤੱਕ ਦਿੱਤਾ, ਪਰ ਮੈਂ ਕੋਈ ਨਹੀਂ, ਮੈਂ ਆਪਣੇ ਅਕਾਊਂਟ 'ਚੋਂ ਡਿਟੇਲ ਲੈ ਲਾਂਗਾ, ਮੈਂ ਜਾਊਂਗਾ ਮਿਲਾਂਗਾ ਜਾ ਕੇ। ਮੈਨੂੰ ਕੋਈ ਮੇਰੇ ਨਾਲ ਹੋਇਆ ਧੱਕਾ, ਮੈਂ ਮਿਲੂੰਗਾ, ਮੈਂ ਆਪਣੇ ਪੈਸੇ ਮੰਗਦਾ।
ਮੈਂ ਆਪਣੇ ਪੈਸੇ ਮੰਗਦਾ, ਮੈਂ ਲੈਣ ਵਾਸਤੇ ਜਾਵਾਂਗਾ, ਮੈਂ ਸੀਬੀਆਈ ਕੋਲ ਰੱਖਾਂ, ਮੈਂ ਕਹਿਣਾ ਯਾਰ ਮੇਰੇ ਪੈਸੇ ਵੀ ਦਵਾਏ ਜਾਏ, ਚਾਹੇ ਜੋ ਮਰਜ਼ੀ ਹੋ ਜਾਏ। ਯਾਰ ਇਹੋ ਜਿਹੇ ਧੱਕਾ ਹੀ ਬਰਦਾਸ਼ਤ ਨਹੀਂ ਮੈਂ। ਅਸੀਂ ਕੀ ਲੈਣਾ ਜੇ ਸਾਨੂੰ ਮਹਿਕਮੇ ਨੇ ਡਿਸਮਿਸ ਕਰਤਾ, ਸਾਡੀ ਨੌਕਰੀ ਦਾ ਟਾਈਮ ਪੂਰਾ ਹੋ ਗਿਆ। ਉਹ ਕੁਲਦੀਪ ਸਿੰਘ ਚਾਹਲ ਜਿਹੜਾ ਆਈਪੀਐਸ, ਜਿਹੜੇ ਬਹੁਤੇ ਇਮਾਨਦਾਰ ਬਣਦੇ ਨੇ। ਇੱਕ ਮੈਂ ਹੋਰ ਗੱਲ ਕਹਿਣੀ ਭੁੱਲ ਗਿਆ, ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ, ਸਿਰਫ ਤੁਹਾਨੂੰ ਪੰਜਾਬ ਦੇ ਵਿੱਚ ਚਾਰ ਹੀ ਜਾਂ ਪੰਜ ਹੀ ਆਈਪੀਐਸ ਲੱਭੇ ਨੇ ਜਿਹੜੇ ਉਹੀ DIG ਲੱਗਣਗੇ ਤੇ ਉਹੀ ਸੀਪੀ ਲੱਗਣਗੇ। ਪੰਜਾਬ ਦੇ ਵਿੱਚ ਹੋਰ ਆਈਪੀਐਸ, DIG ਜਾਂ ਆਈਜੀ ਰੈਂਕ ਖਤਮ ਹੋ ਗਏ ਨੇ ਜਾਂ ਉਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ? ਜਿਹੜੇ ਬਾਕੀ ਨੇ ਉਹ ਕਿਉਂ ਨਹੀਂ ਲੱਗ ਸਕਦੇ? ਇਹੋ ਕਿਉਂ ਲੱਗੇ ਨੇ? ਇਹ ਜਾਂ ਤੇ ਫਿਰ ਤੁਹਾਡੇ ਖਾਸ ਚਹੇਤੇ ਨੇ ਜਾਂ ਫਿਰ ਤੁਹਾਡੇ ਕਮਾਊ ਪੁੱਤ ਨੇ, ਸਰਕਾਰ ਨੂੰ ਕੁਝ ਕਮਾਈ ਕਰਕੇ ਦਿੰਦੇ ਹੋਣਗੇ। ਦੋ ਤਿੰਨ ਗੱਲਾਂ, ਪਰ ਇਹ ਸਾਰੀਆਂ ਗੱਲਾਂ ਜੇ ਸਾਹਮਣੇ ਆਈ ਜਾਂਦੀਆਂ ਤੁਹਾਡੇ ਸਾਹਮਣੇ, ਜੇ ਲਾਏ ਸਾਹਮਣੇ ਆ ਗਏ, ਇਦਾਂ ਬਾਕੀ ਵੀ ਸਾਹਮਣੇ ਆ ਜਾਣੀਆਂ। ਜਿਹੜਾ ਛੇ ਸੌ ਕਰੋੜ ਵਾਲਾ ਉਹ ਵੀ ਸਾਹਮਣੇ ਆ ਜਾਣਾ, ਤੁਹਾਡੇ ਸਾਹਮਣੇ ਹੀ ਆਉਣਾ। ਸੋ ਮੇਰੀ ਬੇਨਤੀ ਮੈਂ ਸਰਕਾਰ ਨੂੰ ਕਰਦਾ, ਭਗਵੰਤ ਮਾਨ ਜੀ ਨੂੰ, ਜੇ ਬੰਦੇ ਇਹ ਲਾਏ ਹਨ, ਡੀਜੀਆਈ DIG ਲਾਏ ਨੇ ਜਾਂ ਆਈਪੀਐਸ ਲਾਏ ਜਾਂਦੇ ਤੇ ਜਿਹੜੇ ਅੰਦਰ ਦਫ਼ਤਰਾਂ 'ਚ ਲੱਗੇ ਨੇ, ਮਿਹਰਬਾਨੀ ਕਰਕੇ ਹੁਣ ਉਹਨਾਂ ਨੂੰ ਬਦਲ ਇਹਨਾਂ ਨੂੰ ਬਦਲ ਕੇ ਉਹ ਵੀ ਲਾਏ ਜਾਣ। ਉਹਨਾਂ ਦਾ ਵੀ ਦੇਖਿਆ ਜਾਵੇ ਵਤੀਰਾ ਕੀ ਹੈ, ਪਤਾ ਲੱਗੇ। ਆਫਟਰ ਆਲ ਪਹਿਲਾਂ ਕਿਸੇ ਵੇਲੇ ਰਹੇ ਨੇ ਤੇ ਹੁਣ ਲੱਗੇ ਨੇ। ਪਹਿਲਾਂ ਉਹ DIG ਵੀ ਰਹੇ ਨੇ, ਆਈਜੀ ਵੀ ਰਹੇ ਨੇ ਅਫਸਰ, ਉਹ ਵੀ ਆਈਪੀਐਸ ਨੇ। ਜੇ ਇਹ ਤੁਹਾਨੂੰ ਪਤਾ ਲੱਗਦਾ ਪਿਆ ਹੁਣ ਕਰਪਸ਼ਨ ਦੇ ਵਿੱਚ ਸਾਰਾ ਕੁਝ ਆਉਂਦਾ, ਤੇ ਉਹ ਲਾ ਕੇ ਦੇਖੋ। ਜੇ ਉਹ ਵੀ ਕਰਦੇ ਨੇ, ਫਿਰ ਦੁਬਾਰਾ ਫੇਰ ਲਾ ਲਿਓ ਉਹਨਾਂ ਨੂੰ, ਉਹਨਾਂ ਨੂੰ ਮੌਕਾ ਤਾਂ ਦਿਓ ਇੱਕ ਵਾਰੀ ਤੁਸੀਂ।
ਠੀਕ ਹੈ, ਬਿਲਕੁਲ। ਇਹ ਇਹ ਸਿਚੁਏਸ਼ਨ ਪਰ ਵੇਖਣ ਦੀ ਗੱਲ ਹੈ ਕਿ ਹੁਣ ਹੋਵੇਗਾ ਕੀ, ਕਿਉਂਕਿ Harcharan Bhullar ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ। ਆਉਂਦੇ ਵੇਲੇ ਕੀ ਕੁਝ ਹਾਸਲ ਹੁੰਦਾ ਆ, ਰਿਮਾਂਡ ਕਿੰਨੀ ਮਿਲਦੀ ਹੈ, ਕੀ ਜਾਂਚ ਕੀਤੀ ਜਾਂਦੀ ਹੈ ਔਰ ਉਸ ਜਾਂਚ ਵਿੱਚੋਂ ਕੀ ਨਿਕਲਦਾ, ਉਹ ਸਾਰਾ ਕੁਝ ਹੁਣ ਵਕਤ ਦੀ ਗਰਭ ਦੇ ਵਿੱਚ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.